ਨਾਮਕਰਨ ਦੀ ਪ੍ਰਕਿਰਿਆ ਨਿਗਮ ਚੋਣਾਂ ਨੂੰ ਲੈ ਕੇ ਖਤਮ ਹੋ ਗਈ ਹੈ, ਜਿਸ ਕਾਰਨ ਕਾਂਗਰਸ ਨੇ ਜਲਾਲਾ ਸੁਲਤਾਨਪੁਰ ਲੋਧੀ ਵਿੱਚ ਨਗਰ ਕੌਂਸਲ ਚੋਣਾਂ ਵਿੱਚ ਕੁੱਲ 13 ਸੀਟਾਂ ਲਈ 13 ਅਤੇ ਅਕਾਲੀ ਦਲ ਅਤੇ ਆਪ ਵੱਲੋਂ 9 ਸੀਟਾਂ ਤੇ 13 ਉਮੀਦਵਾਰ ਖੜੇ ਕੀਤੇ ਹਨ। 50 ਸੀਟਾਂ ਸਿਰਫ ਕਾਂਗਰਸ ਅਤੇ ਅਕਾਲੀ ਦਲ ਨੇ ਆਪਣੇ 50 ਉਮੀਦਵਾਰ ਨੂੰ ਮੈਦਾਨ ਵਿੱਚ ਉਤਾਰਿਆ ਹੈ। ਬਾਕੀ ਰਾਜਨੀਤਿਕ ਪਾਰਟੀਆਂ ਵਿੱਚ ਭਾਜਪਾ ਤੇ ਆਪ ਉਮੀਦਵਾਰ ਦੀ ਗਿਣਤੀ 40 ਤੋਂ ਘੱਟ ਹੈ। ਇਹਨਾਂ ਚੋਣਾਂ ਵਿੱਚ ਹਰ ਪਾਰਟੀ ਦੇ ਆਗੂ ਆਪਣੀ ਜਿੱਤ ਦਾ ਦਾਅਵਾ ਕਰ ਰਹੇ ਹਨ। ਕਾਂਗਰਸ ਵਿਕਾਸ ਦੇ ਦਾਅਵੇ ਨਾਲ ਚੋਣ ਮੈਦਾਨ ਵਿੱਚ ਹੈ, ਉਹੀ ਵਿਰੋਧੀ ਪਾਰਟੀ ਸਰਕਾਰ ਦੇ ਵਿਕਾਸ ਦੇ ਦਾਅਵਿਆਂ ਨੂੰ ਖੋਖਲਾ ਦੱਸ ਰਹੀ ਹੈ।
ਅੱਜ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਗੁਰੂ ਨਾਨਕ ਸਾਹਿਬ ਜੀ ਦਾ ਓਟ ਆਸਰਾ ਲੈਣ ਆਏ ਸੀ। ਇਲੈਕਸ਼ਨ ਜਿਹੜੀ ਆ ਮਿਊਨਿਸਪਲ ਕਮੇਟੀ ਦੀ, ਉਹ ਅੱਜ ਕਾਗਜ਼ ਦਾਖਲ ਕਰਨ ਜਾ ਰਹੇ ਹਾਂ 13 ਸੀਟਾਂ ਤੇ। ਤੇ ਜਿੱਦਾਂ ਪ੍ਰਮਾਤਮਾ ਨੇ ਅੱਗੇ 550 ਸਾਲਾਂ ਦਾ ਜਿਹੜਾ ਸਾਨੂੰ ਓਟ ਆਸਰਾ ਦਿੱਤਾ ਔਰ ਐਡਾ ਵਧੀਆ ਫੰਕਸ਼ਨ ਸਾਰਾ ਸਿਰੇ ਚੜ੍ਹਿਆ ਔਰ ਬੜਾ ਵਧੀਆ ਸ਼ਹਿਰ ਦੀ ਜਿਹੜਾ ਉਹ ਨੁਹਾਰ ਬਦਲੀ ਆ। ਉਹ ਐਤਕੀ ਅਸੀਂ ਇਸ ਗੱਲ ਲਈ ਜਿਹੜਾ ਸਮਾਰਟ ਸਿਟੀ ਸ਼ੁਰੂ ਹੋਣ ਜਾ ਰਿਹਾ, ਉਹਦੇ ਲਈ ਜਿਹੜੇ ਚੰਗੇ ਕੈਂਡੀਡੇਟ ਕਾਂਗਰਸ ਪਾਰਟੀ ਦੇ, ਉਹਨਾਂ ਲਈ ਆਸ਼ੀਰਵਾਦ ਲੈਣ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਆ ਵੀ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਸਾਰਿਆਂ ਨੂੰ ਜਿੱਤ ਬਖਸ਼ਣ ਤੇ ਕਮੇਟੀ ਵਧੀਆ ਬਣੇ ਤੇ ਸੁਲਤਾਨਪੁਰ ਦੀ ਜਿਹੜੀ ਡਿਵੈਲਪਮੈਂਟ ਹੋਰ ਵੀ ਆ, ਉਹ ਸਮਾਰਟ ਸਿਟੀ ਜਿਹੜੀ ਆ ਉਹ ਵਧੀਆ ਤਰੀਕੇ ਨਾਲ ਕਰ ਸਕੀਏ।
ਅਸੀਂ ਅੱਜ ਕੁੱਲ ਚਾਰ ਉਮੀਦਵਾਰ, ਉਹਨਾਂ ਦੇ ਕਾਗਜ਼ ਪੱਤਰ ਜਿਹੜੇ ਨੇ, ਨੋਮੀਨੇਸ਼ਨ ਪੇਪਰ, ਉਹ ਅੱਜ ਦਾਖਲ ਕਰਵਾਏ ਨੇ। ਔਰ ਮੈਨੂੰ ਇਹ ਗੱਲ ਕਹਿਣ ਵਿੱਚ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਸਾਰੇ ਉਮੀਦਵਾਰ ਬਹੁਤ ਕਾਬਲ, ਸਮਰੱਥ ਤੇ ਸਾਫ਼ ਸੁਥਰੇ ਅਕਸ ਵਾਲੇ ਨੇ। ਔਰ ਮੈਨੂੰ ਆਪਣੇ ਭੈਣਾਂ ਭਰਾਵਾਂ ਤੇ ਵੀ ਵੱਡਾ ਭਰੋਸਾ ਹੈ ਕਿ ਉਹ ਵੱਡੀ ਕਾਮਯਾਬੀ ਦੀ ਬਖਸ਼ਿਸ਼ ਕਰਨਗੇ। Ward number 4, ward number 5, ward number 7 ਤੇ ਵਾਰਡ ਨੰਬਰ 9।
ਕਪੂਰਥਲੇ ਤੋਂ ਬਿਊਰੋ ਰਿਪੋਰਟ, SMZ news.